ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ, ਤੇ ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਤੇ ਮੈਂ ਚੱਲਿਆ ਜੀ ਹੁਣ ਧੂਰੀ ਨੂੰ, ਰੋਟੀ ਪਾਣੀ ਆਪਾਂ ਖਾ ਲਿਆ। ਤੇ ਇੱਕ ਹੋਰ ਹੈ ਦੋਸਤ ਆਪਣਾ, ਉਹਦਾ ਗਾਣਾ ਹੋਇਆ ਵਿਆ, ਉਹ ਲੈ ਕੇ ਆਉਣਾ ਅੱਜ ਆਪਾਂ ਨੇ, ਤੇ ਉਹ ਆ ਰਿਹਾ ਪਿੱਛੇ ਹੇੜੀਕਿਆਂ ਤੋਂ ਹੈ ਬਾਈ, ਰਾਜੂ ਹੇੜੀਕੇ। ਤੇ ਜਲਦੀ ਉਹਦਾ ਗਾਣਾ ਆਪਾਂ ਲਾਂਚ ਵੀ ਕਰਾਂਗੇ। ਤੇ ਅੱਜ ਨਿਕਲਿਆ ਤੇ ਕੋਠੇ ਵਾਲੇ ਕਾਗਜ਼ ਪਾ ਤੇ ਸੁੱਕਣੇ, ਜਿਹੜੇ ਚੂਨ ਕਰਕੇ ਆਪਾਂ ਕੋਠਿਆਂ ਦੇ ਉੱਤੇ ਕਾਗਜ਼ ਪਾਏ ਤੇ ਤੇ ਉਹ ਅੱਜ ਚੱਕੇ ਨੇ ਵੀ ਕੋਠੇ ਸੁੱਕ ਜਾਣਗੇ, ਧੁੱਪ ਲੱਗ ਜੂ ਤੇ ਕਾਗਜ਼ ਸੁੱਕ ਜਾਣਗੇ, ਸਾਂਭ ਲਾਂਗੇ। ਤੇ ਆਪਾਂ ਚੱਲਦੇ ਹਾਂ ਜੀ ਹੁਣ ਧੂਰੀ ਨੂੰ ਤੇ ਮਿਲਦੇ ਹਾਂ ਜੀ। ਮੈਂ ਆ ਕੇ ਖੜ ਗਿਆ ਸੀ ਗੁਰਦੁਆਰਾ ਸਾਹਿਬ ਲਵੇ, ਤੇ ਆਪਣੇ ਗੁਰਦੁਆਰਾ ਸਾਹਿਬ ਚੱਲ ਰਹੇ ਨੇ ਪਾਠ। ਤੇ ਉਹ ਬਾਈ ਹਜੇ ਆਇਆ ਨਹੀਂ, ਮੈਂ ਥੋੜ੍ਹਾ ਜਿਹਾ ਪਹਿਲਾਂ ਆ ਗਿਆ ਸੀ, ਤਾਂ ਕਰਕੇ ਮੈਂ ਇੱਥੇ ਖੜ ਗਿਆ ਸ਼ਾਮੇ।
ਇਹਨੂੰ ਕੀ ਨਾ ਛੇੜ ਲੈ, ਫਿਰ ਬਣਾ ਕੇ ਉੱਠੂ।
ਹਾਂ, ਫੇਰ ਨਹੀਂ। ਲਓ ਜੀ, ਧੂਰੀ ਆਪਾਂ ਪਹੁੰਚ ਗਏ ਸਟੂਡੀਓ 'ਚ ਤੇ ਬੈਠੇ ਤਾਂ ਉੱਥੇ ਵੀਰਾ ਹਜੇ ਬਾਹਰ ਹੀ ਹੈਗਾ, ਆਇਆ ਨਹੀਂ, ਫਿਰ ਕਰੂਗਾ ਗਾਣਾ ਤਿਆਰ, ਫਿਰ ਕਰਦੇ ਹਾਂ ਗੱਲਬਾਤ ਬਾਈ ਨਾਲ। ਲਓ ਜੀ, ਧੂਰੀਓਂ ਹੁਣ ਆਪਾਂ ਚੱਲੇ ਹਾਂ ਵਾਪਸ। ਧੂਰੀ ਆ ਗਏ ਤੇ ਇੱਥੇ ਤੇ ਗਾਣਾ ਹਜੇ ਫੇਰ ਨਹੀਂ ਅੱਜ ਬਾਈ ਨੇ ਤਿਆਰ ਕਰਿਆ, ਤੇ ਹੁਣ ਚੱਲਦੇ ਆਂਗੇ ਪਿੰਡ ਨੂੰ ਵਾਪਸ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਦੇ ਹਾਂ ਜੀ ਦੂਏ ਦਿਨ ਬਲੌਗ ਕੰਟੀਨਿਊ। ਤੇ ਅਸੀਂ ਚੱਲੇ ਹਾਂ ਜੀ ਸਵੇਰੇ ਸਦਿਆਂ ਸਦਿਆਂ ਦਵਾਈ ਲੈਣ ਵਾਸਤੇ, ਤੇ ਡਾਕਟਰ ਨੂੰ ਅਸੀਂ ਫੋਨ ਕੀਤਾ ਤੇ ਉਹ ਕਹਿੰਦਾ ਵੀ ਆ ਜਾਓ, ਘਰ ਹੀ ਆ। ਤੇ ਅਸੀਂ ਧੂਰੀ ਪਹੁੰਚ ਗਏ, ਜਾਣਾ ਅਸੀਂ ਕਾਫੀ ਦੂਰ, ਰੋਟੀ ਟੁੱਕ ਅਸੀਂ ਆ ਕੇ ਹੀ ਖਾਵਾਂਗੇ ਘਰ। ਤੇ ਸਵੇਰੇ ਸਾਜਰੇ ਸਾਜਰੇ ਪਹਿਲਾਂ ਲੈ ਗਏ ਦਵਾਈ, ਕਿਉਂਕਿ ਮੇਰੀ ਬਾਂਹ ਬਹੁਤ ਜ਼ਿਆਦਾ ਦੁਖਦੀ ਹੈਗੀ ਇੱਕ, ਤੇ ਉਹ ਦਿਖਾਉਣ ਜਾਣਾ ਸੀਗਾ ਇੱਦਾਂ। ਲਓ ਜੀ, ਆਪਾਂ ਪਧਾਰ ਗਏ ਹਾਂ ਦੁਕਾਨ ਦੇ ਵਿੱਚ, ਤੇ ਅੱਜ ਤਿਆਰੀ ਹੈ ਕੱਪੜੇ ਚਿਣਨ ਦੀ, ਕਿਉਂਕਿ ਹੁਣ ਤਿੰਨ ਚਾਰ ਦਿਨ ਹੋ ਗਏ ਨਿਖਰਿਆ ਹੋਇਆ ਵਧੀਆ, ਮੌਸਮ ਸਹੀ ਹੈ। ਤੇ ਹੁਣ ਆਪਾਂ ਕਰਦੇ ਹਾਂ ਕੱਪੜੇ ਚਿਣਨ ਦੀ ਤਿਆਰੀ, ਤੇ ਲੱਗਣਗੇ ਦੋ ਢਾਈ ਘੰਟੇ। ਤੇ ਸਵੇਰੇ ਅਸੀਂ ਚਲੇ ਗਏ ਅੱਜ ਦਵਾਈ ਲੈਣ, ਕਿਉਂਕਿ ਮੇਰੀ ਬਾਂਹ ਬਹੁਤ ਜ਼ਿਆਦਾ ਦੁਖਦੀ ਸੀ ਇੱਕ, ਉਹਦੇ ਲਈ ਕਾਫੀ ਦੂਰ ਜਾਣਾ ਪਿਆ ਤੇ ਆ ਕੇ ਗਏ ਥੱਕ, ਤੇ ਫਿਰ ਅਸੀਂ ਪੈ ਗਏ ਤੇ ਆਰਾਮ ਕੀਤਾ ਰੋਟੀ ਰਾਟੀ ਖਾ ਕੇ। ਹੁਣ ਹੋਇਆ ਕਾਇਮ, ਤੇ ਹੁਣ ਲੱਗਾਂਗੇ ਆਪਾਂ ਦੁਕਾਨ ਸਜਾਉਣ ਦੁਬਾਰੇ। ਤੇ ਲੱਗਦੇ ਹਾਂ ਜੀ ਹੁਣ ਇੱਥੇ ਲੱਗੂ ਕਾਫੀ ਮਿਹਨਤ ਤੇ ਕਰਦੇ ਹਾਂ ਸ਼ੁਰੂ ਕੰਮ। ਲਓ ਜੀ, ਦੁਕਾਨ ਆਪਾਂ ਚਿਣਤੀ ਸਾਰੀ, ਦੇਖੋ ਬਣ ਗਈ ਪਹਿਲਾਂ ਵਾਂਗੂ। ਤੇ ਲੱਗ ਗਿਆ ਘੰਟਾ ਡੇਢ ਘੰਟਾ। ਤੇ ਆ ਪਏ ਨੇ ਸਿਆਲ ਵਾਲੇ ਕੱਪੜੇ ਮੋਟੇ, ਇਹ ਆਪਾਂ ਇਹ ਕੱਢਾਂਗੇ ਮਹੀਨੇ ਡੇਢ ਮਹੀਨੇ ਤਾਈਂ, ਅਜੇ ਪੈਕ ਕਰੇ ਪਏ ਨੇ ਇਹ। ਬਾਕੀ ਦੇਖੋ। ਤੇ ਲਓ ਜੀ, ਕੱਲ੍ਹ ਆਪਾਂ ਬਾਗੀ ਤੇ ਧੂਰੀ ਤੇ ਦਿਖਾਇਆ ਤੇ ਆਪਣੇ ਵਲੌਗ ਦੇ ਵਿੱਚ, ਤੇ ਕੱਲ੍ਹ ਆਪਾਂ ਨੂੰ ਉੱਥੇ ਹੋ ਗਿਆ ਕਵੇਲਾ ਤੇ ਵਲੌਗ ਨਹੀਂ ਆਪਾਂ ਕੀਤਾ ਸਾਰਾ ਸੂਟ, ਤੇ ਉੱਥੇ ਹੀ ਹੋਇਆ ਕਵੇਲਾ। ਕੱਲ੍ਹ ਵਾਲਾ ਵਲੌਗ ਅੱਜ ਫਿਰ ਆਪਾਂ ਦੁਬਾਰੇ ਕੀਤਾ ਕੰਟੀਨਿਊ। ਅੱਜ ਸਵੇਰੇ ਫਿਰ ਬਾਗੇ ਦਵਾਈ ਲੈਣ ਤੇ ਅੱਜ ਉੱਧਰ ਨਿਕਲ ਗਿਆ ਟਾਈਮ, ਤੇ ਵਲੌਗ ਅੱਜ ਵੀ ਨਹੀਂ ਆਪਣਾ ਪੂਰਾ ਸੂਟ ਹੋਇਆ। ਤੇ ਬਾਕੀ ਆਪਾਂ ਚਲੋ ਹੁਣ ਕੱਲ੍ਹ ਨੂੰ ਤੀਜੇ ਦਿਨ ਦਾ ਵਲੌਗ ਫੇਰ ਕਰਾਂਗੇ ਕੰਟੀਨਿਊ। ਤੇ ਹੁਣ ਆਪਾਂ ਕੱਲ੍ਹ ਨੂੰ ਸਵੇਰੇ ਮਿਲਾਂਗੇ। ਵਲੌਗ ਹਜੇ ਥੋੜ੍ਹਾ ਜਿਹੀ ਪੂਰਾ ਹੋਇਆ, ਪੂਰਾ ਨਹੀਂ ਬਣਿਆ। ਤੇ ਚਲੋ ਕੱਲ੍ਹ ਨੂੰ ਮਿਲਦੇ ਹਾਂ ਫਿਰ ਸਵੇਰੇ, ਕਰਦੇ ਹਾਂ ਕੰਟੀਨਿਊ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਕਰਦੇ ਹਾਂ ਜੀ ਆਪਣਾ ਬਲੌਗ ਤੀਜੇ ਦਿਨ ਕੰਟੀਨਿਊ, ਕਿਉਂਕਿ ਦੋ ਦਿਨ ਆਪਾਂ ਤੋਂ ਬਲੌਗ ਸ਼ੂਟ ਨਹੀਂ ਹੋਇਆ, ਥੋੜ੍ਹਾ ਜਿਹਾ ਰਹੇ ਬੀਜੀ ਲਾ ਲਓ ਚਾਹੇ ਕਿਵੇਂ ਲਾ ਲਓ। ਤੇ ਦੋ ਦਿਨ ਆਪਾਂ ਥੋੜ੍ਹਾ ਥੋੜ੍ਹਾ ਹੀ ਬਲੌਗ ਸ਼ੂਟ ਹੋਇਆ, ਤੇ ਅੱਜ ਆਪਾਂ ਤੀਸਰੇ ਦਿਨ ਉਹੀ ਬਲੌਗ ਨੂੰ ਕਰਦੇ ਹਾਂ ਕੰਟੀਨਿਊ, ਤੇ ਮਿਲਦੇ ਹਾਂ ਜੀ ਦਿਨੇ। ਲਓ ਜੀ, ਮੇਰਾ ਬਣ ਗਿਆ ਅੱਜ ਪ੍ਰੋਗਰਾਮ ਕਿਤੇ ਜਾਣ ਦਾ, ਤੇ ਚੱਲਿਆ ਕਿਸੇ ਦੋਸਤ ਕੋਲੇ, ਜ਼ਰੂਰੀ ਕੰਮ ਸੀਗਾ। ਤੇ ਇਹ ਆਪਾਂ ਦੱਸਦੇ ਨਹੀਂ ਹੈਗੇ ਕੀ ਕਰਨਾ, ਸੀਕਰੇਟ ਹੈਗਾ। ਤੇ ਹੈਗਾ ਗਾਣੇ ਬਾਰੇ ਹੀ ਹੈ, ਆਪਣੇ ਗਾਣਿਆਂ ਬਾਰੇ ਕੰਮ ਥੋੜ੍ਹਾ ਜਿਹਾ ਜ਼ਰੂਰੀ। ਤੇ ਮੈਂ ਚੱਲਿਆ ਉਹਦੇ ਕੋਲੇ ਹੁਣ, ਰਾਸਤੇ ਦੇਖਦਾ, ਤੇ ਮਿਲਦੇ ਹਾਂ ਫਿਰ ਆਪਾਂ ਹੁਣ ਅੱਗੇ ਜਾ ਕੇ। ਤੇ ਹੈਗਾ ਗਾਣਿਆਂ ਬਾਰੇ ਕੰਮ, ਪਰ ਹਜੇ ਆਪਾਂ ਦੱਸਦੇ ਥੋੜ੍ਹਾ ਜਿਹਾ ਸਰਪ੍ਰਾਈਜ਼ ਹੈ, ਤੇ ਉਹ ਆਪਾਂ ਸਰਪ੍ਰਾਈਜ਼ ਫੇਰ ਦੇਵਾਂਗੇ ਥੋੜ੍ਹੇ ਜਿਹੇ ਦਿਨਾਂ ਤੱਕ। ਹੁਣ ਇੱਕ ਵਾਰੀ ਆਪਾਂ ਜਾ ਕੇ ਕੰਮ ਗੱਲ ਕਰੀਏ। ਲਓ ਜੀ, ਆਪਾਂ ਆ ਗਏ ਵਾਪਸ ਹੁਣ, ਤੇ ਮੈਂ ਪਿੰਡ ਪਹੁੰਚਣ ਵਾਲਾ ਹੀ ਹਾਂ ਹੁਣ ਦੋ ਮਿੰਟਾਂ 'ਚ। ਛੋਟੀ ਘਨੌਰੀ ਆ ਗਿਆ, ਇੱਥੋਂ ਵੱਡੀ ਘਨੌਰੀ, ਤੇ ਫਿਰ ਜਾ ਕੇ ਲਾਉਣੇ ਆ ਦੁਕਾਨ 'ਚ ਹਾਜ਼ਰੀ। ਤੇ ਅੱਜ ਫੇਰ ਬੱਦਲ ਜੀ ਰੱਬ ਕੱਢੀ ਜਾਂਦਾ। ਕੱਲ ਸਮਾਨ ਧਰਿਆ ਤੀ, ਅੱਜ ਫੇਰ ਇਹਨੇ ਕਰ ਲਿਆ ਕੰਮ ਜਾਂ ਫਿਰ ਸਟਾਰਟ।
ਤੇ ਬਾਕੀ ਚਾਹ ਪਾਣੀ ਪੀ ਕੇ ਫਿਰ ਦੁਕਾਨ 'ਚ ਬਹਿੰਦੇ ਆ, ਲਾਉਂਦੇ ਆ ਹਾਜ਼ਰੀ ਉੱਥੇ। ਤੇ ਅੱਜ ਆਪਣਾ ਤੀਏ ਦਿਨ ਦਾ ਵਲੌਗ ਹੈਗਾ ਤੇ ਥੋੜਾ ਜਿਹਾ ਬਿਜੀ ਚੱਲਦੇ ਤੇ ਦੋ ਤਿੰਨ ਦਿਨ। ਅੱਜ ਵੀ ਵੈਸੇ ਤਾਂ ਬਿਜੀ ਸੀਗਾ, ਪਰ ਕੁਛ ਕੱਲ ਦਾ ਵਲੌਗ ਸ਼ੂਟ ਹੋਇਆ ਜੀ, ਕੁਛ ਪਰਸੋਂ ਦਾ ਤੇ ਕੁਛ ਅੱਜ ਕਰ ਲਿਆ, ਤਾਂ ਕਰਕੇ ਵਲੌਗ ਆਪਣਾ ਹੁਣ ਅੱਜ ਹੋ ਜੂ ਪੂਰਾ। ਚਲੋ ਹੁਣ ਅੱਗੇ ਤਾਂ ਆਪਾਂ ਹਰ ਰੋਜ਼ ਕੰਟੀਨਿਊ ਵਲੌਗ ਪਾਵਾਂਗੇ ਤੇ ਹੁਣ ਆਪਣੇ ਵਲੌਗ ਹੋਣ ਵਾਲੇ ਵੀ ਇੰਟਰਸਟਡ ਨੇ, ਵਧੀਆ ਇੰਟਰਸਟਡ ਤਾਂ ਕਰਕੇ ਨੇ। ਆਪਾਂ ਹੁਣ ਮੂਹਰੇ ਆਪਣੇ ਆਉਂਦੇ ਨੇ ਪ੍ਰੋਗਰਾਮ ਜੇ ਕੁਛ, ਤੇ ਉਹ ਵੀ ਆਪਾਂ ਤੁਹਾਨੂੰ ਹੌਲੀ ਹੌਲੀ ਦੱਸਾਂਗੇ। ਲਓ ਜੀ, ਆਪਾਂ ਘਰੇ ਆ ਕੇ ਚਾਹ ਪਾਣੀ ਪੀ ਲਿਆ, ਕੱਪੜੇ ਬਦਲ ਲਏ ਤੇ ਹੁਣ ਆਪਾਂ ਬੈਠ ਗਏ ਦੁਕਾਨ ਦੇ ਵਿੱਚ। ਦੱਸਿਆ ਦੀ ਆਪਾਂ ਕੱਲ ਸਜਾ ਲਈ ਤੇ ਬਸ ਆ ਪਰਦੇ ਪਾਉਣੇ ਰਹਿੰਦੇ, ਇਹ ਵੀ ਇੱਥੇ ਪਰਦੇ ਪਾਉਣੇ ਆ ਦੋਵੇਂ ਪਾਸੇ। ਤੇ ਬਾਕੀ ਬੇਨਤੀ ਹੈ ਜੀ, ਕਮੈਂਟ ਆਪਾਂ ਨੂੰ ਬਿਲਕੁਲ ਹੀ ਬੰਦ ਹੋ ਗਏ, ਕਮੈਂਟ ਜ਼ਰੂਰ ਕਰਿਆ ਕਰੋ। ਭੈਣ ਬਲਜੀਤ ਕੌਰ ਹੋਣੀਆਂ ਤੇ ਪਰਮ ਗਰੇਵਾਲ, ਸਾਰੀਆਂ ਭੈਣਾਂ ਹਟ ਗਈਆਂ ਕਮੈਂਟ ਕਰਨ। ਤੇ ਹੁਣ ਤੱਕ ਤਾਂ ਚਲੋ ਐਂ ਹੈ ਨਾ ਵੀ ਮੀਂਹ ਪੈਂਦੇ ਨੇ ਹੜ੍ਹਾਂ ਦੇ ਵਿੱਚ, ਆਪਾਂ ਬਿਜੀ ਤੇ ਤੇ ਹੁਣ ਜ਼ਰੂਰ ਥੋੜ੍ਹਾ ਜਿਹਾ ਟਾਈਮ ਕੱਢ ਕੇ ਕਮੈਂਟ ਜ਼ਰੂਰ ਕਰਦਿਆ ਕਰੋ। ਤੇ ਬਾਕੀ ਦੇਖਦੇ ਹੁਣ ਆਪਾਂ ਸ਼ਾਮ ਤੱਕ ਇੱਥੇ ਹੀ ਆ, ਦੁਕਾਨ ਦੇ ਵਿੱਚ ਲਾਉਂਦੇ ਹਾਂ ਡਿਊਟੀ। ਲਓ ਜੀ, ਆਪਾਂ ਕਰਦੇ ਹਾਂ ਬਲੌਗ ਦਾ ਇੱਥੇ ਐਂਡ ਤੇ ਆਪਣਾ ਤਿੰਨ ਦਿਨਾਂ ਦਾ ਬਲੌਗ ਹੈ ਇਹ। ਤੇ ਹੁਣ ਆਪਣੇ ਬਲੌਗ ਕੰਟੀਨਿਊ ਆਉਣਗੇ। ਹੁਣ ਜ਼ਰੂਰ ਦੋ ਦਿਨ ਮਿਸ ਹੋ ਗਿਆ ਤੀ ਤੇ ਆਪਾਂ ਹੁਣ ਜ਼ਰੂਰ, ਉਹ ਥੋੜ੍ਹੀ ਜਿਹੀ ਪ੍ਰੋਬਲਮ ਵੀ ਹੈਗੀ ਸੀ ਤੇ ਜਾਣ ਆਉਣ ਦਾ ਵੀ ਰਿਹਾ ਵਿੱਚ। ਤੇ ਜਦੋਂ ਘਰ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਹੁੰਦੀ ਹੈ ਨਾ, ਫਿਰ ਮਨ ਨਹੀਂ ਕਰਦਾ ਬਲੌਗ ਸ਼ੂਟ ਕਰਨ ਨੂੰ। ਤੇ ਹੁਣ ਆਪਾਂ ਹੈਗੇ ਹਾਂ ਬਿਲਕੁਲ ਫ੍ਰੀ ਤੇ ਵਧੀਆ ਵਧੀਆ ਹੁਣ ਸੋਹਣੇ ਸੋਹਣੇ ਬਲੌਗ ਲੈ ਕੇ ਆਵਾਂਗੇ। ਤੇ ਜਿਹੜੇ ਦੋ ਦਿਨ ਬਲੌਗ ਨਹੀਂ ਆਏ ਉਹਦੇ ਲਈ ਸੌਰੀ। ਤੇ ਮਿਲਦੇ ਹਾਂ ਸਵੇਰੇ ਨਵੇਂ ਬਲੌਗ ਦੇ ਵਿੱਚ। ਤੇ ਜੇ ਪਸੰਦ ਆਇਆ ਬਲੌਗ ਤਾਂ ਕਮੈਂਟ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਸਵੇਰੇ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।